ਮੁੜ ਕੇ ਸਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਆ ਜਾਂਦਾ ਵਾ। ਸ਼੍ਰੀ ਦਰਬਾਰ ਸਾਹਿਬ ਵੀ ਬਿਲਕੁਲ ਲਾਗੇ ਹੀ ਆ, ਗੋਲਡਨ ਗੇਟ ਵੀ ਲਾਗੇ ਹੀ ਆ ਤੇ ਸ਼ਹੀਦਾਂ ਸਾਹਿਬ ਗੁਰਦੁਆਰਾ ਵੀ ਬਿਲਕੁਲ ਲਾਗੇ ਹੀ ਆ। ਰੋਸ਼ਨਦੀਪ ਵੀਰ ਕੋਲ ਆਏ ਆ। ਇੱਕ ਤੁਹਾਨੂੰ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਚੈੱਕ ਪਾਸ, ਤੇ ਇੱਕ ਆ ਸੂਈ ਮੱਝ ਤੁਹਾਨੂੰ ਦਿਖਾਉਣੀ ਹੈ। ਬਾਕੀ ਇੱਥੇ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਪਾਸ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਵੇਖ ਗਿਆ ਵੀਰ ਜੀ ਮਾਲ।
ਵੇਖ ਗਿਆ ਮਾਲ ਉਹਦੇ ਨਾਲ? ਚਲੋ ਨਾਮ ਦੱਸ ਦੋ ਫਿਰ।
ਵੀਰ ਜੀ ਰੋਸ਼ਨਦੀਪ ਸਿੰਘ ਨਾਂ ਜੀ ਆਪਣਾ, ਪਿੰਡ ਸੁਲਤਾਨਵਿੰਡ, ਪੱਤੀ ਮਰਸੂਲ ਦੀ ਜੀ ਘਰ ਜੀ ਆਪਣਾ।
ਠੀਕ ਹੈ,
ਹਾਂਜੀ, ਗੋਲਡਨ ਗੇਟ ਤੋਂ ਕਿਲੋਮੀਟਰ ਪੈਂਦਾ ਹੈ, ਸ਼ਹੀਦਾਂ ਸਾਹਿਬ ਤੋਂ ਵੀ ਕਿਲੋ ਡੇਢ ਕਿਲੋਮੀਟਰ ਪੈਂਦਾ ਹੈ, ਬਾਬੇ ਨੋਹਰ ਸਿੰਘ ਦੀ ਸਮਾਧ ਤੋਂ ਦੋ ਤਿੰਨ ਕਿਲੋ ਪੈ ਜਾਂਦਾ।
ਠੀਕ ਹੈ ਜੀ।
ਹਾਂਜੀ ਵੀਰ seven seven one seven two one one eight three nine number ਜੀ ਆਪਣਾ।
ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ ਆ।
ਹਾਂਜੀ, ਸ਼ੁਰੂਆਤ ਇੱਥੋਂ ਕਰ ਲਓ।
ਤੇ ਸ਼ੁਰੂਆਤ ਤੋਕੜ ਗੱਭਣ ਤੋਂ ਕਰ ਲਈਏ?
ਹੈਗੀਆਂ ਦੋ ਸੱਜਣਾ ਸੀ, ਕੱਲ ਵੇਖ ਗਈਆਂ ਤੇ ਆਹ ਦੋ ਰਹਿ ਗਈਆਂ ਹੁਣ।
ਠੀਕ ਹੈ, ਠੀਕ ਹੈ।
ਆਹ ਤੇ ਉੱਥੋਂ ਲਿਆਂਦੀ, ਨਾਲੇ ਕੋਠੇ ਤੋਂ ਲਾ ਕੇ ਲਿਆਂਦੀ ਹੈ। ਚਾਰ ਦਿਨ ਪੂਰੀ ਮਲਪੀ ਉਹਨਾਂ ਤੇ ਸੇਵਾ ਸੁਵਾ ਨਹੀਂ ਫਿਰ ਦੇਤੀ ਉਹਨਾਂ ਨੇ।
ਅੱਛਾ, ਚਾਰ ਦਿਨ ਕੋਠੇ ਤੇ ਰਹੀ ਆ ਮੱਝ।
ਹਾਂਜੀ, ਚਾਰ ਦਿਨ ਕੋਠੇ ਤੇ ਹੀ ਰਹੀ ਚਵਾਰੀ।
ਠੀਕ ਹੈ, ਚਲੋ ਇਹਦੇ ਬਾਰੇ ਵੀ ਦੱਸਦੇ ਹਾਂ।
ਹੂੰ
ਪਹਿਲਾਂ ਜਿਹੜੀ ਹੈ ਆ ਜਿਹੜੀ ਤੋਕੜ ਗੱਭਣ ਆ।
ਇਹ ਹਾਂਜੀ, ਇਹਦੇ ਥੱਲੇ ਵੀ ਜੀ ਛੇ ਸੱਤ ਕਿਲੋ ਦੁੱਧ ਹੈਗਾ, ਛੇ ਕਿਲੋ ਦੀ ਗਾਰੰਟੀ ਦੇ ਦਾਂਗੇ ਆਪਾਂ ਸਾਢੇ ਪੰਜਾਂ ਛਿਆਂ ਦੇ ਮਹੀਨਿਆਂ ਦੇ ਵਿੱਚ ਵਿੱਚ ਜੀ।
ਅੱਛਾ, ਸਾਢੇ ਪੰਜਾਂ ਤੋਂ ਛਿਆਂ ਦੇ ਵਿੱਚ ਆ ਚੱਕ ਪਾਸੇ।
ਹਾਂਜੀ, ਤੇ ਥਣਾ ਵਿੱਚ ਵਿੱਚ, ਹਾਂਜੀ, ਚੈੱਕ ਪਾਸ।
ਸੱਜਰ ਨੇ ਕਿੰਨਾ ਕੱਢਿਆ ਇਹਨੇ ਦੁੱਧ?
ਇਹਨੇ ਵਿੱਚ ਚੌਦਾਂ ਪੰਦਰਾਂ ਕਿਲੋ ਕੱਢਿਆ ਜੇ ਮੱਝ, ਵਜਨ ਵਜਨ ਵਾਲੀ ਬੜੀ ਚੰਗੀ ਡੇਅਰੀ ਦੀ ਮੱਝ ਜੀ।
ਡੇਅਰੀ ਚ ਮੱਝ ਲਈ ਆ।
ਹਾਂਜੀ ਹਾਂਜੀ,
ਠੀਕ ਹੈ, ਤੇ ਹੁਣ ਕਿੰਨਾ ਦੁੱਧ?
ਹੁਣ ਜੀ ਛੇ ਸੱਤ ਕਿਲੋ ਠੰਡਾ ਹੈਗਾ ਇਹਦੇ ਥੱਲੇ।
ਤੋਰੋ ਫਿਰ ਇੱਕ ਵਾਰੀ। ਬਾਕੀ ਉਤਰਾ ਇਹ ਆ ਵੀ ਕੱਦ ਵਜਨ ਵਾਲੀ ਆ, ਬਾਕੀ ਹਵਾਨੇ ਦੀ ਵਿਖਾਲੀ ਚੰਗੀ ਆ, ਚੰਗੀ ਤਿਆਰ ਹੋ ਗਈ ਜਿੱਦਾਂ ਨੇ ਭਰੇ।
ਹਾਂਜੀ, ਬੜੀ ਸਾਫ ਜੀ। ਐਵੇਂ ਕਹਿ ਦੀ ਅੱਠ ਨੌ ਕਿਲੋ ਕਿਉਂ ਵੀਰ ਜੀ, ਜਿੰਨਾ ਦੁੱਧ ਹੈਗਾ ਉਹਨਾਂ ਦੱਸਣਾ, ਤੇ ਥਣਾ ਦੀ ਗਾਰੰਟੀ ਹੋਊਗੀ ਆਪਣੀ ਵੀਰ ਜੀ।
ਬਾਕੀ ਜਿੰਨੇ ਚਿਰ ਨੂੰ ਇਹਨੇ ਸੂਣਾ, ਉਨੇ ਚਿਰ ਨੂੰ ਬਾਜ਼ਾਰ ਤੇਜ਼ ਹੋ ਜਾਂਦਾ ਮੱਝਾਂ ਦਾ ਫਿਰ।
ਹਾਂਜੀ, ਜਿਹੜੇ ਟਾਈਮ ਤੇ ਵੀਰ ਜੀ ਨੇ ਸੂਣਾ ਡਬਲ ਮੱਝ ਵਿਕਦੀ ਹੁੰਦੀ, ਗਰਮੀਆਂ ਪੂਰੀਆਂ ਚੜ੍ਹਦੀ ਚੜ੍ਹਦੀ।
ਹਾਂਜੀ, ਇਹਨੇ ਹਲੇ ਹੁਣ ਵੀ ਦੁੱਧ ਦੇਈ ਜਾਣਾ, ਬਾਅਦ ਚੋਂ ਗਾਂ ਸਾਰੀਆਂ ਗਰਮੀਆਂ ਵੀ ਦੁੱਧ ਦੇਈ ਜਾਣਾ। ਤੇ ਥਣ ਵੀ ਤੁਹਾਨੂੰ ਦਿਖਾ ਦਈਏ ਤੇ ਲਾਗੇ ਤੋਂ। ਥੋੜਾ ਡਰਦੀ ਡਰਦੀ ਆ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਹੈ।
ਕਿੰਨਾ ਫਿਰ ਰੱਖੇ ਵੀਰ ਜੀ ਇਹਦਾ ਮੁੱਲ?
ਇਹ ਸੱਤਰ ਹਜ਼ਾਰ ਦੀ ਦੇ ਦਈਏ, ਇੱਕ ਚਾਲੀ ਦੀ ਵਿਕਣੀ ਜੇ ਤਿਆਰ ਹੋ ਗਈ।
ਕਰ ਦਈਏ ਮਾਨਤਾ ਨਾ। ਚਲੋ ਆ ਹੁਣ ਤੇ ਹੁਣ ਦੇ ਹਿਸਾਬ ਨਾਲ ਜਾਣੀ ਆ।
ਚਲੋ ਪੈਂਹਠ ਹਜ਼ਾਰ ਦੀ ਦੇ ਦਿੰਦੇ ਵੀਰ।
ਕਰ ਦੋ ਕੋਈ ਹਜ਼ਾਰ ਦੋ ਹਜ਼ਾਰ ਛੋਟ ਹੋਰ।
ਚਲੋ ਦੋ ਹਜ਼ਾਰ ਛੋੜ ਜਾ ਹੁਣ ਵੀਰ ਜੀ, ਪੰਜ ਸੌ ਛੋੜ ਹੋਣੀ ਬਸ।
ਠੀਕ ਹੈ, ਤਰੇਹਠ ਹਜ਼ਾਰ ਦੀ ਜਿਹੜੀ ਦੇ ਦੋਗੇ ਹਨਾ।
ਹਾਂਜੀ
ਠੀਕ, ਬਾਕੀ ਚਲੋ ਕੋਈ ਵੀਰ ਆਣ ਕੇ ਪਸੰਦ ਕਰਕੇ ਖੜੇ। ਤੇ ਆ ਮੱਝ ਜਿਹੜੀ ਕੋਠੇ ਤੋਂ ਲਾ ਕੇ ਲਿਆਂਦੀ?
ਹਾਂਜੀ, ਇਹ ਸੱਜਰ ਸੂਈ ਉਦਾਂ ਵੀਰ ਜੀ ਵਾਲੋ ਪੰਦਰਾਂ ਦਿਨਾਂ ਦੀ ਜਾਂ ਵੀਹਾਂ ਦਿਨਾਂ ਦੀ ਹੋਊਗੀ। ਸੰਭਾਲ ਸੰਭੂਲ ਹੁਣ ਕੋਈ ਜਾ ਕੇ ਕਰੂਗਾ ਨਾ, ਫੇਰ ਦੁੱਧ ਅੱਠ ਨੌ ਕਿਲੋ ਤੇ ਆ ਜਾਊਗੀ।
ਹਾਂਜੀ। ਅੱਛਾ,
ਹਾਂਜੀ, ਹੁਣ ਮਤਲਬ ਵੀ ਛੇ ਕਿਲੋ ਦੁੱਧ, ਸੱਤ ਕਿਲੋ ਹੈਗਾ ਇਹਦੇ ਥੱਲੇ।
ਛੇ ਦੇ ਲਾਗੇ ਮੰਨ ਕੇ ਚੱਲੀਏ ਹਨਾ।
ਹਾਂ, ਛੇ ਦੇ ਲਾਗੇ ਬੰਨੇ ਮੰਨ ਕੇ ਚੱਲੀਏ। ਥਣ ਦੀ ਮਤਲਬ ਵੀ ਆਪਣੀ ਫੁੱਲ ਗਾਰੰਟੀ ਹੋਊਗੀ ਦੀ ਮੱਝ ਦੀ ਵੀ।
ਤੇ ਅਜਨਾਲੇ ਵਾਲੇ ਪਾਸੇ ਉਧਰੋਂ ਆਈ ਹਨਾ।
ਹਾਂਜੀ, ਇਹਨਾਂ ਵਾਲੇ ਉਹਨਾਂ ਨੇ ਮੇਰੇ ਦੇਤੀ ਸੀ ਮੱਝ।
ਅੱਛਾ
ਹਾਂ, ਬਾਕੀ ਉਹਨਾਂ ਤਿੰਨ ਚਾਰ ਰਿਸ਼ਤੇਦਾਰਾਂ ਨੂੰ ਘੱਲਤੀਆਂ ਤੇ ਆਹ ਆਂਦੇ ਅਸੀਂ ਚਲੋ ਵੇਚ ਹੀ ਦੇਣੀ ਆ, ਤੇ ਆਪਾਂ ਫਿਰ ਲੈ ਆਂਦੀ।
ਅੱਛਾ, ਠੀਕ ਹੈ, ਠੀਕ, ਚਲੋ ਖੋਲੋ ਫਿਰ ਤੋਰ ਦੋ।
ਹਾਂਜੀ, ਅਸੀਂ ਵੀ ਫ੍ਰੀ ਵਾਲਾ ਕੰਮ ਹੀ ਕਰਨਾ ਇਹਦਾ ਅੱਜ।
ਅੱਛਾ,
ਹਾਂ,
ਬਾਕੀ ਇਹ ਦੰਦ ਦੁੰਦ ਕਾਇਮ ਆ ਸਾਰੇ ਹਜੇ।
ਦੰਦ ਦੁੰਦ ਓਕੇ ਵੀਰ ਜੀ ਦੇ ਸਾਰੇ।
ਇਹ ਆ ਵੀ ਆਪਾਂ ਦੇਖ ਸਕਦੇ ਸਾਂਭ ਤੋਂ ਟੁੱਟੀ ਆ।
ਬਾਕੀ ਥਣ ਭਾਂਡਾ ਬੜਾ ਸਾਫ ਲੱਗਿਆ।
ਆ ਦੇਖ ਸਕਦੇ ਜੀ। ਤੇ ਬਾਕੀ ਥਣ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ। ਇਹ ਆ ਵੀ ਚਲੋ ਕਿਸੇ ਵੀਰ ਦਾ ਘਰ ਦਾ ਵਧੀਆ ਸਾਰੀ ਜਾਊਗੀ।
ਹਾਂਜੀ,
ਕਿੰਨਾ ਫਿਰ ਰੱਖੀ ਇਹਦਾ ਮੁੱਲ?
ਇਹ ਵੀਰ ਜੀ ਦੇ ਦਈਏ ਆਪਾਂ ਸੰਤਾਲੀ ਹਜ਼ਾਰ ਦੀ।
ਪੰਤਾਲੀ ਦੀ ਦੇ ਦਈਏ।
ਚਲੋ ਠੀਕ ਹੈ।
ਠੀਕ ਹੈ ਹਨਾ, ਪੰਤਾਲੀ ਹਜ਼ਾਰ ਚੋਂ ਚਲੋ ਛੋੜ ਮੌਕੇ ਤੇ ਜਿਹੜੀ ਉੱਨੀ ਇੱਕੀ ਹੋਣੀ ਆ ਹੋ ਜਾਊਗੀ।
ਹਾਂ, ਛੋੜ ਜੱਪਾ ਕਰਦਾ। ਹਾਂਜੀ, ਉੱਨੀ ਇੱਕੀ ਹੋ ਜਾਊਗੀ ਥੋੜੀ ਬਹੁਤ।
ਤੇ ਬਾਕੀ ਚਲੋ ਕੋਈ ਚਵਾਈ ਤੁਹਾਡੇ ਘਰੋਂ ਕਰਕੇ ਖੜੇ ਆ ਨਾ, ਆਪਣੀ ਤਸੱਲੀ ਕਰਕੇ ਖੜੇ ਹਨ।
ਹਾਂ ਹਾਂ ਹਾਂਜੀ, ਤਸੱਲੀ ਕਰਕੇ ਖੜੇ ਆਪਾਂ, ਗਾਰੰਟੀ ਨਹੀਂ ਕਿਸੇ ਦੇ ਘਰ ਦੀ ਦੇਣੀ ਵੀਰ ਜੀ, ਥਣਾਂ ਦੀ ਗਾਰੰਟੀ ਹੋਊਗੀ।
ਹਾਂਜੀ। ਅੱਛਾ,
ਹਾਂਜੀ, ਬਾਕੀ ਆਨਲਾਈਨ ਕੋਈ ਦੋ ਟਾਈਮ ਇੱਥੇ ਚਵਾ ਸਕਦਾ।
ਆਪਣੀ ਚਵਾਈ ਕਰਕੇ ਤੇ।
ਬਾਕੀ ਸਮਝ ਲਾ ਹੀ ਲੈਂਦੇ ਵੀਰ ਜੀ, ਲੋਕੀ ਸਿਆਣੇ ਆ ਵੀ ਇਹਨੇ ਇੰਨਾ ਦੁੱਧ ਦੇ ਹੀ ਦੇਣਾ।
ਹਾਂਜੀ ਹਾਂਜੀ,
ਹਾਂਜੀ, ਜਿਨ੍ਹਾਂ ਨੇ ਵੀ ਲੈਣੀ ਹੁੰਦੀ।
ਠੀਕ ਹੈ ਜੀ।